ਹਾਂ।
ਆ ਲਓ, 380 ਰੁਪਏ ਸੀਗੇ ਮਾਂ।
ਰਹਿਣ ਦੇ।
ਨਹੀਂ ਨਹੀਂ ਮਾਂ, ਨਹੀਂ, ਉਵੇਂ ਜਮ੍ਹਾਂ ਕਰਕੇ ਰੱਖੀ ਹੋਈ ਸੀ ਮੇਰੀ।
ਨਹੀਂ, ਮੈਂ ਮੈਂ ਤੈਨੂੰ ਦੱਸਾਂ, ਪੁੰਨ ਕਰ ਲਾ।
ਕਰ ਲਿਆ ਪੁੰਨ।
ਹਾਂ।
ਇਹ ਹਾਲੇ ਮੈਂ ਪੁੰਨ ਕਰ ਲਿਆ, ਵਿੱਚੋਂ ਮੈਂ 100 ਰੁਪਏ ਲੈ ਲਿਆ।
ਨਾ ਬਈ,
ਮੇਰੀ ਮਾਂ ਦਾ।
ਜਿਵੇਂ ਘਰ ਵਾਂਗੂ ਰਹਿ ਗਏ, ਵਧੀਆ। ਇਹ ਵੀ ਘਰ ਹੀ ਆ।
ਲੈ ਮਾਂ, ਆਹ ਲੈ ਲਿਆ ਮੈਂ 100 ਰੁਪਏ। ਆ ਫੜ, ਮੈਨੂੰ ਦੇ ਦੇ ਆਪਦੇ ਹੱਥ ਨਾਲ 100 ਰੁਪਏ।
ਲੈ ਬਈ।
ਧੰਨਵਾਦ ਮਾਂ, ਜਿਉਂਦੇ ਵਾ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਹੈ ਜੀ। ਹਾਂ, ਵਧੀਆ ਪਰਿਵਾਰ ਠੀਕ ਹੈ ਜੀ।
ਕੀ ਲੱਗਦੇ ਜੀ ਮਾਤਾ ਜੀ ਤੁਹਾਡੇ?
ਮੇਰੀ ਮਾਂ ਵੀ ਬਾਈ।
ਮਾਤਾ ਜੀ ਆ ਤੁਹਾਡੇ। ਤੁਹਾਡੇ ਪੁੱਤ?
ਇਹ ਵੱਡਾ ਬਾਈ।
ਦਾਦੀ ਜੀ ਆ ਤੁਹਾਡੇ। ਦੋਨੇ ਪੋਤੇ ਹੋ ਤੁਸੀਂ?
ਹਾਂ, ਦੋਨੇ ਪੋਤੇ ਨੇ।
ਦੇਖੋ, ਜਦੋਂ ਮਾਂ ਸਾਡੇ ਕੋਲ ਆਈ ਸੀ ਵੀਰੇ, ਪਤਾ ਕੀ ਹਾਲਤ ਸੀ ਉਦੋਂ, ਹੈਨਾ?
ਹਾਂ ਜੀ।
ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਉਦੋਂ।
ਦੇਖੀ ਹਾਂ ਜੀ।
ਤੇ ਇਹ ਕਹਿੰਦੀ ਸੀ ਮੈਂ ਮਰ ਜਾ ਬਸ, ਹੈਨਾ?
ਹਾਂ ਜੀ।
ਕਾਹਤੋਂ?
ਬਸ ਵੀ ਔਖੀ ਵਾਲੀ ਜੀ।
ਉਹੀ ਬਸ ਮਨ ਉਖੜਿਆ ਪਿਆ ਸੀ।
ਕੀ ਤੋਂ?
ਵੀ ਕੋਈ ਸਾਂਭ ਸਫਾਈ ਨਹੀਂ ਹੈਗੀ ਜੀ।
ਗੱਲ ਤਾਂ ਇਹੀ ਹੈ ਨਾ।
ਹਾਂ ਜੀ।
ਹੁਣ ਤੁਸੀਂ ਲੈ ਕੇ ਚੱਲੇ ਹੋ, ਹੁਣ ਸਾਫ ਸਫਾਈ ਕਰੋਗੇ?
ਹਾਂ ਜੀ। ਕਰੂੰਗਾ ਬਾਈ, ਹਾਂ ਜਮਾ ਕਰ।
ਹੈ ਪੁੱਤ? ਦੇਖੋ ਪੁੱਤ, ਆਪਾਂ ਆ ਰੋਜ਼ ਫੇਸਬੁੱਕ ਤੇ ਦੇਖਦੇ ਆ, WhatsApp ਤੇ ਦੇਖਦੇ ਆ, ਲੋਕ ਨਾ ਸਟੇਟਸ ਪਾਉਂਦੇ ਆ, ਮੇਰੀ ਦਾਦੀ ਏਦਾਂ, ਮੇਰੀ ਦਾਦੀ ਬਹੁਤ ਸਿਆਣੀ ਆ, ਮੈਂ ਬਹੁਤ ਪਿਆਰ ਕਰਦਾ।
ਹਾਂ ਜੀ, ਕਰਾਂਗੇ ਜੀ।
ਹੁਣ ਪੁੱਤ, ਤੁਹਾਡੇ ਕੋਲੇ ਤਾਂ ਰੱਬ ਵਰਗੀ ਦਾਦੀ ਤੁਹਾਨੂੰ ਮਿਲੀ ਹੋਈ ਆ ਪੁੱਤ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਉਹਨੂੰ ਦੀਂਦਾ ਨਹੀਂ, ਅੱਖਾਂ ਤੋਂ ਅੰਨੀ ਆ ਵਿਚਾਰੀ, ਹੈ ਨਾ?
ਹਾਂ ਜੀ।
ਤੇ ਉਹਨੂੰ ਪੁੱਤ ਤੁਹਾਡੀ ਸੇਵਾ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ। ਅੱਖਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਅਸੀਂ ਬਹੁਤ ਯਤਨ ਕੀਤਾ, ਹੋਇਆ ਨਹੀਂਗਾ।
ਹਾਂ ਜੀ।
ਡਾਕਟਰ ਕਹਿੰਦੇ ਪਿੱਛੋਂ ਲਾਈਟ ਚਲੇਗੀ।
ਠੀਕ ਹੈ ਜੀ।
ਜੇ ਕਿਤੇ ਮਾੜੀ ਜਿਹੀ ਵੀ ਹੁੰਦੀ ਨਾ, ਤੇ ਅਸੀਂ ਆਪਰੇਸ਼ਨ ਕਰਾ ਦੇਣਾ ਸੀਗਾ।
ਹਾਂ ਜੀ।
ਹੁਣ ਸਾਡੇ ਕੋਲੇ ਕੀ, ਇਹਨੇ ਵਿਚਾਰੀ ਨੇ ਖਾ ਲਿਆ, ਪ੍ਰਸ਼ਾਦਾ ਛਕਦੀ ਸੀ, ਬੈਠੀ ਰਹਿੰਦੀ ਸੀ, ਕਦੇ ਕਿਸੇ ਨੂੰ ਤੰਗ ਨਹੀਂ ਕਰਿਆ, ਕਦੇ ਕਿਸੇ ਨੂੰ ਮਾੜਾ ਲਫ਼ਜ਼ ਨਹੀਂ ਬੋਲਿਆ।
ਨਾ ਜੀ ਨਾ, ਸਹੀ ਹੈ। ਨਹੀਂ, ਠੀਕ ਹੈ ਜੀ।
ਚਲੋ ਘਰੇ ਕਈ ਵਾਰੀ ਹੋ ਜਾਂਦੀ ਆ ਸੱਸ ਨੂੰਹ ਚ ਮਾੜੀ ਮੋਟੀ, ਪਰ ਉਦੋਂ ਤੁਸੀਂ ਵਿੱਚ ਸਬਰ ਨਾਲ ਗੱਲ ਕਰਿਆ ਕਰੋ।
ਹਾਂ ਜੀ।
ਤੁਸੀਂ ਕਿਹਾ ਕਰੋ, ਮੰਮੀ ਨਾ ਦਾਦੀ ਐ ਨਾ ਬੋਲ। ਜੇ ਦਾਦੀ ਐ ਗੁੱਸੇ 'ਚ ਬੋਲਦੀ, ਉਹ ਦਾਦੀ ਨੂੰ ਵੀ ਸਮਝਾਓ ਵੀ ਦਾਦੀ ਛੱਡ, ਗੁੱਸਾ ਨਾ ਕਰ ਤੂੰ। ਠੀਕ ਹੈ ਪੁੱਤ?
ਹਾਂ ਜੀ, ਹਾਂ ਜੀ।
ਦੇਖੋ ਹੁਣ ਇਹ ਘਰ ਦਾ ਜਿੰਦਾ ਵਾ ਇਹ ਮਾਂ। ਤੁਹਾਡੇ ਵਾਸਤੇ ਰੱਬ ਦੀ ਸੇਵਾ ਮਿਲੀ ਹੈ ਤੁਹਾਨੂੰ।
ਨਹੀਂ, ਠੀਕ ਹੈ ਜੀ।
ਦਿਲ ਲਾ ਕੇ ਕਰੋ, ਮਨ ਲਾ ਕੇ ਕਰੋ। ਕਰੋਗੇ ਨਾ?
ਕਰਾਂਗੇ।
ਕੀ ਨਾਂ ਤੇਰਾ ਪੁੱਤ?
ਮੇਰਾ ਨਾਮ ਪਵਨ ਹੈ ਜੀ।
ਪਵਨ। ਤੇਰਾ?
ਆਕਾਸ਼ਦੀਪ।
ਇਹਦਾ ਨਾਂ ਪਵਨਦੀਪ ਆ? ਪਵਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ। ਤੇਰਾ ਬਾਪੂ ਬਾਈ?
ਇਹਦਾ
ਮੇਰਾ ਨਾਮ ਹਰਬੰਸ ਸਿੰਘ ਹੈ ਬਾਈ।
ਹਰਵੰਸ ਸਿੰਘ। ਤੂੰ ਤਾਂ ਪਹਿਲਾਂ ਵੀ ਆ ਕੇ ਗਿਆ ਉਦੋਂ, ਹਨਾ?
ਹਾਂ, ਦੋਨੇ ਭਾਈ ਆਏ ਤੇ ਉਦੋਂ।
ਦੋਨੋਂ ਭਾਈ ਆਏ ਸੀ ਉਦੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਸਰਜੀਤ ਕੌਰ ਜੀ ਦੀਆਂ ਤੁਸੀਂ ਪਹਿਲਾਂ ਤਸਵੀਰਾਂ ਦੇਖੋ, ਜਦੋਂ ਲੈ ਕੇ ਆਏ ਸੀ ਮਾਤਾ ਜੀ ਨੂੰ।
ਹਾਂ ਜੀ।
ਇਹ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਸਾਡੇ ਟੀਮ ਦੇ ਮੈਂਬਰ ਗੋਲਡੀ ਵੀਰ ਹੁਣੀ ਲੈ ਕੇ ਆਏ ਸੀ ਮਾਤਾ ਜੀ ਨੂੰ।
ਹਾਂ ਜੀ।
ਮਾਤਾ ਜੀ ਅੱਖਾਂ ਤੋਂ ਬਲਾਈਂਡ ਨੇ ਬਿਲਕੁਲ, ਮਾਤਾ ਜੀ ਨੂੰ ਦਿਖਾਈ ਨਹੀਂ ਦਿੰਦਾ ਅੱਖਾਂ ਤੋਂ।
ਹਾਂ
ਤੇ ਮਾਤਾ ਜੀ ਉਮਰ ਦੇ ਉਸ ਪੜਾਅ ਤੇ ਨੇ ਜਿੱਥੇ ਇਸ ਬਜ਼ੁਰਗ ਸਰੀਰ ਨੂੰ ਥੋੜੇ ਮਾਨ ਸਤਿਕਾਰ ਦੀ, ਥੋੜੇ ਪਿਆਰ ਦੀ, ਥੋੜੇ ਆਪਣੇਪਣ ਦੀ ਲੋੜ ਆ।
ਲੋੜ ਆ ਜੀ, ਹਾਂ।
ਅੱਖਾਂ ਦਾ ਅਸੀਂ ਚੈੱਕਅਪ ਵੀ ਕਰਾਇਆ ਜਦੋਂ ਲੈ ਕੇ ਆਏ, ਡਾਕਟਰਾਂ ਨੂੰ ਦਿਖਾਇਆ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀ ਅੱਖਾਂ ਦੀ ਲਾਈਟ ਪਿੱਛੋਂ ਚਲੇ ਗਈ ਆ, ਆ ਨਹੀਂ ਸਕਦੀ ਹੁਣ।
ਠੀਕ ਹੈ ਜੀ।
ਪਰ ਅੱਜ ਮਾਤਾ ਸਰਜੀਤ ਕੌਰ ਜੀ ਆਪਣੇ ਘਰ ਚੱਲੇ ਨੇ, ਸਾਨੂੰ ਇਸ ਗੱਲ ਦਾ ਬਹੁਤ ਸਕੂਨ ਆ। ਉਹਦੇ ਦੋ ਪੋਤੇ ਪਵਨਦੀਪ, ਆਕਾਸ਼ਦੀਪ ਤੇ ਉਹਨਾਂ ਦਾ ਬੇਟਾ ਹਰਬੰਸ ਸਿੰਘ ਲੈਣ ਆਇਆ, ਆਪਣੀ ਪੋਤੇ ਦਾਦੀ ਨੂੰ ਲੈਣ ਆਇਆ, ਪੁੱਤ ਮਾਂ ਨੂੰ ਲੈਣ ਆਇਆ। ਪਰ ਜਿਸ ਦਿਨ ਮਾਂ ਮਿਲੀ ਸੀ ਉਸ ਦਿਨ ਰੋਂਦੀ ਸੀ, ਬਿਲਕਦੀ ਸੀ, ਕਹਿੰਦੀ ਮੈਂ ਨਹੀਂ ਘਰੇ ਜਾਣਾ, ਮੈਂ ਮਰ ਜੂ। ਮਰਨ ਵਾਸਤੇ ਕੋਈ ਰਾਹ ਲੱਭਦੀ ਸੀ ਮਾਂ। ਇੱਕ ਤਾਂ ਅੱਖਾਂ ਦੀ ਲਾਈਟ ਹੈ ਨਹੀਂ ਸੀ, ਇੱਕ ਉਦਾਂ ਕਿਸੇ ਗੱਲੋਂ ਤੰਗ ਸੀ। ਘਰਾਂ 'ਚ ਚਲੋ ਛੋਟਾ ਮੋਟਾ ਲੜਾਈ ਝਗੜਾ ਕਲੇਸ਼ ਹੋ ਜਾਂਦਾ, ਅਸੀਂ ਕਿਸੇ ਨੂੰ ਮਾੜਾ ਚੰਗਾ ਜਾਂ ਅਸੀਂ ਕਿਸੇ ਨੂੰ ਅੱਜ ਉਹ ਨਹੀਂ ਗੱਲ ਕਹਿੰਦੇ। ਅੱਜ ਜੇ ਦਾਦੀ ਦੇ ਪੋਤੇ ਦਾਦੀ ਨੂੰ ਲੈਣ ਆਏ ਆ ਜਾਂ ਪੁੱਤ ਲੈਣ ਆਇਆ, ਅਸੀਂ ਗੱਲ ਮਿਟਾਉਣ ਵਾਲੀ ਕਰਾਂਗੇ, ਵਧਾਉਣ ਵਾਲੀ ਨਹੀਂ ਕਰਾਂਗੇ। ਕਿਉਂਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਕਹਿੰਦੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ, ਪਰ ਜੋ ਸਕੂਨ, ਜੋ ਮਾਤਾ ਸਰਜੀਤ ਕੌਰ ਦਾ ਸਮਾਂ ਉਸ ਘਰ 'ਚ ਜਿੰਨੇ ਵਧੀਆ ਤਰੀਕੇ ਨਾਲ, ਜਿੰਨੇ ਸਕੂਨ ਨਾਲ ਪੂਰਾ ਹੋ ਸਕਦਾ, ਜਿੱਥੇ ਵਿਆਹ ਕੇ ਆਈ ਸੀ, ਜਿੱਥੇ ਆਪਣੇ ਪੁੱਤਾਂ ਨੂੰ ਜਨਮ ਦਿੱਤਾ, ਫਿਰ ਗਾਂਹ ਦੋਹਤੇ ਦੋਹਤੀਆਂ ਵਾਲੀ, ਪੋਤੇ ਪੋਤੀਆਂ ਵਾਲੀ ਹੋਈ, ਉਸ ਘਰ 'ਚ ਜਾਣ ਨੂੰ ਤਾਂ ਰੋਜ਼ ਇਹ ਵੀ ਲੋਚਦੀ ਸੀ ਮਾਂ ਵੀ ਮੈਂ ਜਾਵਾਂ। ਪਰ ਅੱਜ ਸਰਜੀਤ ਕੌਰ ਮਾਤਾ ਨੂੰ ਲੈਣ ਆਏ ਇਹਨਾਂ ਪੋਤਿਆਂ ਨੇ ਤੇ ਪੁੱਤ ਨੇ ਇਸ ਮਾਂ ਦਾ ਮਾਣ ਰੱਖਿਆ, ਕਿਉਂਕਿ ਮਾਂ ਅੰਦਰ ਰਹਿ ਜ਼ਰੂਰ ਰਹੀ ਸੀ, ਅੰਦਰ ਸਾਡੇ ਪਰਿਵਾਰ ਦੇ ਵਿੱਚ ਮਾਤਾ ਬਹੁਤ ਵਧੀਆ ਤਰੀਕੇ ਨਾਲ ਸ਼ਾਂਤ ਰਹਿਣਾ, ਇਸ਼ਨਾਨ ਕਰਾਉਣਾ, ਰੋਜ਼ ਪ੍ਰਸ਼ਾਦਾ ਪਾਣੀ, ਬਿਸਤਰਾ ਸਾਫ਼, ਲੀੜੇ ਕੱਪੜੇ ਸਾਫ਼, ਸਾਰਾ ਕੁਝ ਮਿਲਦਾ ਸੀ ਮਾਤਾ ਜੀ ਨੂੰ।
ਮਿਲਦਾ ਸੀਗਾ ਜੀ।
ਮਾਤਾ ਜੀ ਦੀ ਸਿਹਤ ਵੀ ਬਿਲਕੁਲ ਠੀਕ ਹੋ ਗਈ ਹੈ, ਪਰ ਫਿਰ ਵੀ ਆਪਣੇ ਤਾਂ ਆਪਣੇ ਹੀ ਆ। ਕਿੱਥੇ ਪੋਤੇ ਨੇ ਆ ਕੇ ਜੱਫੀ ਪਾਉਣੀ, ਕਿੱਥੇ ਪੋਤੇ ਨੇ ਆ ਕੇ ਕਹਿਣਾ ਵੀ ਦਾਦੀ ਕਿਵੇਂ ਆ, ਕਿਤੇ ਇਧਰੋਂ ਆਇਆ ਪੋਤਾ ਹਾਕ ਮਾਰ, ਕਿਤੇ ਉਧਰੋਂ ਹਾਕ ਮਾਰ ਗਿਆ, ਕਿਤੇ ਹਰਬੰਸ ਬਾਈ ਆ ਗਿਆ, ਕਿਤੇ ਕੋਈ ਆ ਗਿਆ।
ਹੂੰ।
ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀ ਮਾਂ ਨੂੰ, ਸਰਜੀਤ ਕੌਰ ਨੂੰ, ਆਪਣੇ ਘਰ 'ਚ, ਆਪਣੇ ਪਰਿਵਾਰ ਦੇ
ਚੰਗਾ।
ਚੰਗਾ ਭਾਈ, ਚੰਗਾ ਵੀਰਾ,
ਵਿੱਚ ਰਹਿਣ ਦਾ ਬਲ ਬਖਸ਼ਣ।
ਚੰਗਾ ਭਾਈ।
ਤੇ ਮਾਂ ਨੂੰ ਸਾਡੇ ਕੋਲ ਆਇਆ 10 ਮਹੀਨੇ 18 ਦਿਨ ਹੋ ਗਏ ਆ,
ਠੀਕ ਹੈ ਜੀ।
ਤੇ ਇਹਨਾਂ 322 ਦਿਨਾਂ ਦੇ ਵਿੱਚ ਇਸ ਮਾਂ ਨੇ ਜਿੰਨਾ ਸਾਨੂੰ ਪਿਆਰ ਦਿੱਤਾ, ਜਿੰਨੀਆਂ ਅਸੀਸਾਂ ਦਿੱਤੀਆਂ, ਮੈਂ ਜਦੋਂ ਵੀ ਮਾਂ ਦੇ ਕੋਲੇ ਜਾਣਾ ਮੈਨੂੰ ਬਾਹਲੀਆਂ ਹੀ ਅਸੀਸਾਂ ਦਿੰਦੀ ਸੀ ਮਾਂ, ਬਾਹਲੀਆਂ ਹੀ ਅਸੀਸਾਂ ਦਿੰਦੀ, ਦੁਆਵਾਂ ਦਿੰਦੀ ਸੀ।
ਤੇ ਅਸੀਂ ਅੱਜ ਬਹੁਤ ਖੁਸ਼ ਹਾਂ ਵੀ ਸਾਡੀ ਮਾਂ ਆਪਣੇ ਘਰ ਚੱਲੀ ਆ। ਮਾਤਾ ਜੀ ਦਾ ਪਿੰਡ ਕੋਟ ਦੁੰਨਾ ਵਾ ਜੀ, ਬਰਨਾਲਾ ਜ਼ਿਲ੍ਹਾ, ਪਿੰਡ ਕੋਟ ਦੁੰਨਾ। ਤੇ ਅੱਖਾਂ ਤੋਂ ਮਾਤਾ ਜੀ ਬਲਾਈਂਡ ਨੇ ਤੇ ਸਾਡੇ ਪਰਿਵਾਰ ਦੇ ਮੈਂਬਰ ਗੋਲਡੀ ਵੀਰ ਹੁਣੀ ਲੈ ਕੇ ਆਏ ਸੀ ਮਾਤਾ ਜੀ ਨੂੰ ਉਸ ਟਾਈਮ ਸਾਡੇ ਕੋਲੇ। ਤੇ ਗੋਲਡੀ ਵੀਰ ਹੁਣਾਂ ਨੇ ਮਾਤਾ ਨੂੰ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਲੈ ਕੇ ਆਏ ਸੀ ਉਹ। ਤੇ ਬਲੌਰ ਸਿੰਘ ਬੇਟਾ ਮਾਤਾ ਜੀ ਦਾ, ਹਰਬੰਸ ਸਿੰਘ ਬੇਟਾ ਤੇ ਪਾਲ ਸਿੰਘ ਬੇਟਾ ਤੇ ਗੁਰਦਿੱਤ ਸਿੰਘ ਵੀ ਬੇਟਾ ਹੀ ਹੈ ਜੀ।
ਹਾਂਜੀ।
ਹਨਾ? ਗੁਰਮੀਤ, ਚਾਰ ਬੇਟੇ ਆ ਮਾਤਾ ਦੇ?
ਜੀ, ਚਾਰ।
ਚਾਰ ਮੁੰਡੇ ਆ ਮਾਤਾ ਦੇ। ਤੇ ਮਾਂ ਕੁੜੀਆਂ?
ਕੁੜੀ ਨਹੀਂ ਸੀ।
ਕੁੜੀ ਕੋਈ ਨਹੀਂ, ਚਾਰ ਬੇਟੇ ਹੀ ਆ ਤੁਹਾਡੇ। ਤੇ ਇੱਕ ਆ ਮਾਂ, ਤੁਹਾਡੇ ਉਸ ਟਾਈਮ ਤੁਹਾਡੇ ਕੋਲੋਂ ਜਿਹੜੇ ਪੈਸੇ ਮਿਲੇ ਸੀਗੇ ਤੇ ਤੁਹਾਡਾ ਆਧਾਰ ਕਾਰਡ ਸੀਗਾ ਮਾਂ।
ਹਾਂ।
ਆ ਲਓ, 380 ਰੁਪਏ ਸੀਗੇ ਮਾਂ।
ਰਹਿਣ ਦੇ।
ਨਹੀਂ ਨਹੀਂ ਮਾਂ, ਨਹੀਂ, ਉਵੇਂ ਜਮ੍ਹਾਂ ਕਰਕੇ ਰੱਖੀ ਹੋਈ ਸੀ।
ਨਹੀਂ, ਮੈਂ ਤੈਨੂੰ ਦੱਸਾਂ, ਪੁੰਨ ਕਰ ਲਾ।
ਕਰ ਲਿਆ ਪੁੰਨ।
ਹਾਂ।
ਇਹ ਹਾਲੇ ਮੈਂ ਪੁੰਨ ਕਰ ਲਿਆ, ਵਿੱਚੋਂ ਮੈਂ 100 ਰੁਪਏ ਲੈ ਲਿਆ।
ਨਾ ਬਈ।
ਮੇਰੀ ਮਾਂ ਦਾ
ਜਿਵੇਂ ਘਰ ਵਾਂਗੂ ਰਹਿ ਗਏ। ਵਧੀਆ, ਇਹ ਵੀ ਘਰ ਹੀ ਆ।
ਲੈ ਮਾਂ, ਆਹ ਲੈ ਲਿਆ ਮੈਂ 100 ਰੁਪਏ। ਆ ਫੜ, ਮੈਨੂੰ ਦੇ ਦੇ ਆਪਦੇ ਹੱਥ ਨਾਲ 100 ਰੁਪਏ। ਧੰਨਵਾਦ ਮਾਂ, ਜਿਉਂਦੀ ਵਸਦੀ ਰਹਿ।
ਲੈ ਪੁੱਤ।
ਠੀਕ ਹੈ ਹਰਬੰਸ ਸਿਆਂ, ਆ ਫੜ ਲਓ ਪੁੱਤ, ਡਿੱਗ ਨਾ ਪਵੇ ਬੇਬੇ ਤੋਂ ਪਏ।
ਹੋਰ ਮੇਰੇ
ਠੀਕ ਹੈ ਹਰਬੰਸ ਸਿਆਂ, ਬਸ ਮੇਰੀ ਇੰਨੀ ਕੁ ਛੋਟੇ ਵੱਡੇ ਭਾਈ ਬੇਨਤੀ ਆ, ਬਸ ਮਾਂ ਦਾ ਖਿਆਲ ਰੱਖਿਓ। ਹਨਾ, ਮੈਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਵਨ ਪੁੱਤ, ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ ਹੋ। ਬਹੁਤ ਵਧੀਆ ਕੀਤਾ ਤੁਸੀਂ ਲੈਣ ਆਏ, ਸ਼ਾਬਾਸ਼ ਤੁਹਾਡੇ, ਬਹੁਤ ਵਧੀਆ, ਸ਼ਾਬਾਸ਼।
ਚੰਗਾ ਬਾਈ।
ਸ਼ਾਬਾਸ਼ ਪੁੱਤ ਤੁਹਾਡੇ, ਬਹੁਤ ਚੰਗਾ ਕੀਤਾ ਤੁਸੀਂ।
ਚੰਗਾ ਬਾਈ।
ਠੀਕ ਆ ਮਾਂ?
ਠੀਕ ਹੈ ਜੀ।
ਚੰਗਾ।
ਠੀਕ ਹੈ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।